ਗੁਰਦੁਆਰਾ ਦਮਦਮਾ ਸਾਹਿਬ, ਪਾਤਸ਼ਾਹੀ ਛੇਵੀਂ, ਪਿੰਡ ਜੰਡਾਲੀ ਖੁਰਦ, ਅਹਿਮਦਗੜ੍ਹ। ਜਦੋਂ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੀ ਮਾਲਵੇ ਦੀ ਯਾਤਰਾ ਸਮੇਂ ਜਗੇੜੇ ਤੋਂ ਗੁੱਜਰਵਾਲ ਜਾ ਰਹੇ ਸਨ, ਤਾਂ ਉਹਨਾਂ ਨੇ ਆਪਣੀ ਮੌਜ ਵਿੱਚ ਕਮਾਨ ਚੋਂ ਤੀਰ ਛੱਡਿਆ ਸੀ, ਜੋ ਕਿ ਇਸ ਅਸਥਾਨ ਤੇ ਇੱਕ ਹਿਰਨੀ ਦੇ ਢਿੱਡ ਵਿੱਚ ਆ ਕੇ ਲੱਗਿਆ। ਜਦੋਂ ਗੁਰੂ ਸਾਹਿਬ ਜੀ ਨੂੰ ਹਿਰਨੀ ਦੇ ਤੀਰ ਲੱਗਣ ਦਾ ਪਤਾ ਲੱਗਿਆ, ਤਾਂ ਗੁਰੂ ਸਾਹਿਬ ਜੀ ਆਪ ਇਸ ਸਥਾਨ ਤੇ ਆ ਕੇ ਠਹਿਰੇ ਸਨ ਤੇ ਜ਼ਖਮੀ ਹਿਰਨੀ ਨੂੰ ਠੀਕ ਕੀਤਾ ਸੀ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਵਿੱਤਰ ਚਰਨਾਂ ਦੀ ਛੋਹ ਪ੍ਰਾਪਤ ਇਸ ਪਵਿੱਤਰ ਅਸਥਾਨ ਤੇ ਵੱਡੇ ਘੱਲੂਘਾਰੇ ਸਮੇਂ, ਜੋ ਕਿ 5 ਫਰਵਰੀ 1762 ਈਸਵੀ ਨੂੰ ਕੁੱਪ ਅਤੇ ਰੋਹੀੜੇ ਪਿੰਡਾਂ ਤੋਂ ਸ਼ੁਰੂ ਹੋਇਆ ਸੀ, ਉਸ ਘੱਲੂਘਾਰੇ ਵਿੱਚ ਇਸ ਜਗ੍ਹਾ ਤੇ ਸਿੰਘ ਸ਼ਹੀਦ ਹੋਏ ਸਨ। ਇਸ ਪਵਿੱਤਰ ਅਸਥਾਨ ਤੇ ਹਰੇਕ ਮਹੀਨੇ ਦਸਵੀਂ ਅਤੇ ਸੰਗਰਾਂਦ ਮਨਾਈ ਜਾਂਦੀ ਹੈ, ਪਰ ਮਾਘ ਮਹੀਨੇ ਦੀ ਦਸਵੀਂ ਸ਼ਹੀਦ ਸਿੰਘਾਂ ਦੀ ਪਵਿੱਤਰ ਯਾਦ ਵਿੱਚ ਸੰਗਤਾਂ ਵੱਲੋਂ ਬੜੀ ਧੂਮ-ਧਾਮ ਨਾਲ ਮਨਾਈ ਜਾਂਦੀ ਹੈ। ਇਸ ਪਵਿੱਤਰ ਅਸਥਾਨ ਤੇ ਜੋ ਵੀ ਮਾਈ ਭਾਈ ਸੱਚੇ ਮਨੋਂ ਅਰਦਾਸ ਕਰਾਉਂਦਾ ਹੈ, ਉਹਨਾਂ ਦੇ ਮਨ ਦੀਆਂ ਸਭੇ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਘਰੇ ਭਾਵੇਂ ਸ਼ਾਂਤੀ ਨਾ ਮਿਲੇ, ਪਰ ਗੁਰੂ ਘਰੇ ਆ ਕੇ ਮਨ ਨੂੰ ਟਿਕਾਅ ਮਿਲਦਾ ਹੈ, ਇੱਕ ਸ਼ਾਂਤੀ ਜਿਹੀ ਮਿਲ ਜਾਂਦੀ ਹੈ, ਸਕੂਨ ਮਿਲਦਾ ਹੈ। ਤੇ ਆਹ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਤੇ ਆਹ ਸੜਕ ਜੋ ਵੱਡੀ ਜੰਡਾਲੀ ਜਾ ਰਹੀ ਹੈ ਤੇ ਆਹ ਜੋ ਸੜਕ ਜਗੇੜੇ ਵੱਲ ਮੇਨ ਰੋਡ ਤੇ। ਸੋ ਆਲੇ ਦੁਆਲੇ ਬਹੁਤ ਹਰਿਆਲੀ ਹੈ, ਬਹੁਤ ਵਧੀਆ ਦ੍ਰਿਸ਼ ਆ। ਇਹ ਜੋ ਤੁਸੀਂ ਸਾਹਮਣੇ ਗੁੰਬਦ ਦੇਖ ਰਹੇ ਹੋ, ਇਹ ਸਰੋਵਰ ਹੈ। ਸੋ ਆਪਾਂ ਐਂਟਰ ਕਰਦੇ ਹਾਂ ਅੰਦਰ ਜਾ ਕੇ। ਸੋ ਬਹੁਤ ਵੱਡਾ ਸਰੋਵਰ ਹੈ। ਆਜੋ ਤੁਹਾਨੂੰ ਦਰਸ਼ਨ ਕਰਵਾਈਏ। ਦੇਖੋ ਕਿੰਨਾ ਵੱਡਾ ਸਰੋਵਰ ਹੈ। ਕਾਫੀ ਜ਼ਿਆਦਾ ਮਨ ਨੂੰ ਸ਼ਾਂਤੀ ਮਿਲਦੀ ਹੈ। ਦੇਖੋ ਸਰੋਵਰ ਵਿਚਲਾ ਜਲ। ਸੋ ਆਲੇ ਦੁਆਲੇ ਦੇਖੋ ਕਿੰਨਾ ਖੁੱਲ੍ਹਾ ਹੈ, ਬਹੁਤ ਹੀ ਹਰਿਆਲੀ ਹੈ।
ਸੋ ਇੱਕ ਵਾਰ ਸਾਰਾ ਦ੍ਰਿਸ਼ ਦੇਖੋ, ਫਿਰ ਆਪਾਂ ਹੌਲੀ ਹੌਲੀ ਪਰਿਕਰਮਾ ਕਰਾਂਗੇ। ਤੇ ਆਹ ਦੇਖੋ, ਸਰੋਵਰ ਵਿੱਚ ਪਾਣੀ ਪੈ ਰਿਹਾ। ਤਾਂ ਜਦੋਂ ਸਰੋਵਰ ਵਿੱਚ ਮਿਲ ਗਿਆ ਤਾਂ ਸਮਝ ਲਓ ਉਹ ਜਲ ਬਣ ਗਿਆ। ਤੇ ਆਜੋ ਪਰਿਕਰਮਾ ਕਰ ਰਹੇ ਹਾਂ। ਦੇਖੋ ਕਿ ਕਿੰਨਾ ਖੁੱਲ੍ਹਾ ਵਾਤਾਵਰਨ ਹੈ, ਕਿੰਨੀ ਖੁੱਲ੍ਹੀ ਜਗ੍ਹਾ ਹੈ। ਤੇ ਆਲੇ ਦੁਆਲੇ ਦੇਖੋ ਹਰੇ ਭਰੇ ਖੇਤ ਨੇ। ਸੋ ਬਹੁਤ ਹੀ ਠੰਡੀ ਹਵਾ ਵਗ ਰਹੀ ਹੈ। ਹੌਲੀ ਹੌਲੀ ਜਾ ਰਹੇ ਹਾਂ ਸਰੋਵਰ ਦੇ ਆਲੇ ਦੁਆਲੇ, ਹੌਲੀ ਹੌਲੀ ਪਰਿਕਰਮਾ ਕਰ ਰਹੇ ਹਾਂ ਤੇ ਇੱਕ ਸੁਨਹਿਰੀ ਦ੍ਰਿਸ਼ ਦਿਖਾ ਰਹੇ ਹਾਂ। ਦੇਖੋ ਸਾਹਮਣੇ ਸੂਰਜ ਕਿੰਨਾ ਵਧੀਆ ਨੇਚਰ ਦਾ ਪ੍ਰਤੀਕ ਹੈ। ਤੇ ਇੱਧਰ ਖੱਬੇ ਪਾਸੇ ਮਾਈਆਂ ਦੇ ਇਸ਼ਨਾਨ ਕਰਨ ਵਾਸਤੇ ਕਮਰੇ ਬਣਾਏ ਹੋਏ ਨੇ। ਦੇਖੋ ਆਲੇ ਦੁਆਲੇ ਹਰਿਆਲੀ ਹਰਿਆਲੀ ਹੈ, ਹਰੇ ਭਰੇ ਖੇਤ ਨੇ। ਤੇ ਉਹ ਸਾਹਮਣੇ ਜੋ ਤੁਸੀਂ ਦੇਖ ਰਹੇ ਹੋ, ਉੱਥੇ ਗੁਰੂ ਕਾ ਲੰਗਰ ਤਿਆਰ ਹੁੰਦਾ ਹੈ, ਸੰਗਤਾਂ ਪ੍ਰਸ਼ਾਦਾ ਛਕਦੀਆਂ ਨੇ। ਤੇ ਉਹ ਗੁੰਬਦ ਜਿੱਥੋਂ ਆਪਾਂ ਐਂਟਰ ਹੋਏ ਸੀ। ਸੋ ਬਹੁਤ ਵਧੀਆ ਲੱਗਦਾ ਵਾ ਗੁਰੂ ਘਰ ਆ ਕੇ। ਛੋਟੇ ਛੋਟੇ ਪੰਛੀ ਚੀਂ ਚੀਂ ਕਰਦੇ ਨੇ, ਕਿਉਂਕਿ ਜਿੱਥੇ ਹਰਿਆਲੀ ਹੋਵੇਗੀ ਉੱਥੇ ਪੰਛੀ ਹੋਣਗੇ ਹੀ ਹੋਣਗੇ। ਕੋਇਲਾਂ ਦੀ ਆਵਾਜ਼, ਚਿੜੀਆਂ ਦੀ ਆਵਾਜ਼, ਚਿੜੀਆਂ ਚੀਂ ਚੀਂ ਕਰਦੀਆਂ। ਤੇ ਆਪਾਂ ਸਰੋਵਰ ਦੀ ਸਾਰੀ ਪਰਿਕਰਮਾ ਕੀਤੀ।
ਬਹੁਤ ਵਧੀਆ ਲੱਗਿਆ, ਮਨ ਨੂੰ ਸ਼ਾਂਤੀ ਮਿਲੀ। ਸੋ ਤੁਸੀਂ ਵੀ ਜ਼ਰੂਰ ਇਸ ਗੁਰੂ ਘਰ ਦੇ ਦਰਸ਼ਨ ਕਰੋ ਜਿਨ੍ਹਾਂ ਨੇ ਨਹੀਂ ਕੀਤੇ। ਸੋ ਬਹੁਤ ਵਧੀਆ ਗੁਰੂ ਘਰ ਹੈ, ਬਹੁਤ ਹੀ ਹਰਿਆਲੀ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।